Dainik Savera ਟੀਵੀ ਦੇਖ ਰਹੇ ਹੋ ਤੁਸੀਂ ਤੇ ਮੈਂ ਹਰਮਨਜੀਤ ਕੌਰ। ਹੁਸ਼ਿਆਰਪੁਰ ਦੇ ਵਿੱਚ ਵੱਡਾ ਹਾਦਸਾ ਹੋਣ ਦੀ ਖਬਰ ਸਾਹਮਣੇ ਆਈ ਹੈ, ਜਿੱਥੇ ਸਕੂਲੀ ਬੱਸ ਹਾਦਸੇ ਦਾ ਸ਼ਿਕਾਰ ਹੋ ਗਈ। ਬੱਸ ਬੱਚਿਆਂ ਦੇ ਨਾਲ ਭਰੀ ਹੋਈ ਸੀ, ਸਕੂਲ ਲੈ ਕੇ ਜਾ ਰਹੀ ਸੀ ਬੱਸ, ਜਦੋਂ ਇੱਕ ਨਿੱਜੀ ਬੱਸ ਦੇ ਵੱਲੋਂ ਪਿੱਛੋਂ ਟੱਕਰ ਮਾਰ ਦਿੱਤੀ ਗਈ। ਤਸਵੀਰਾਂ ਮੌਕੇ ਦੀਆਂ ਸਾਹਮਣੇ ਆਈਆਂ, ਜਿੱਥੇ ਬੱਚੇ ਡਰੇ ਸਹਿਮੇ ਨਜ਼ਰ ਆ ਰਹੇ ਨੇ। ਚੱਬੇਵਾਲ ਦਾ ਇਹ ਮਾਮਲਾ ਹੈ, ਜਿੱਥੇ ਟ੍ਰੈਫਿਕ ਹੋਣ ਕਰਕੇ ਦੱਸਿਆ ਜਾ ਰਿਹਾ ਹੈ ਕਿ ਇੱਕਦਮ ਬ੍ਰੇਕ ਲਗਾਈ ਗਈ, ਪਿੱਛੋਂ ਨਿੱਜੀ ਬੱਸ ਨੇ ਟੱਕਰ ਮਾਰ ਦਿੱਤੀ। ਬੱਸ ਦਾ ਸ਼ੀਸ਼ਾ ਟੁੱਟਿਆ, ਉੱਥੇ ਹੀ ਇੱਕ ਬੱਚਾ ਜ਼ਖਮੀ ਹੋਣ ਦੀ ਵੀ ਜੋ ਗੱਲ ਹੈ ਸਾਹਮਣੇ ਆਈ ਹੈ। ਚੱਬੇਵਾਲ ਦੇ ਨਜ਼ਦੀਕ ਬੱਚਿਆਂ ਨਾਲ ਭਰੀ ਬੱਸ ਹਾਦਸੇ ਦਾ ਸ਼ਿਕਾਰ ਹੋ ਗਈ। ਇਸ ਦੌਰਾਨ ਬੱਚਿਆਂ ਦੇ ਵੱਲੋਂ ਇੱਕਦਮ ਡਰ ਕੇ, ਸਹਿਮ ਕੇ ਚੀਕਾਂ ਮਾਰਨੀਆਂ ਸ਼ੁਰੂ ਕਰ ਦਿੱਤੀਆਂ ਗਈਆਂ, ਜਿਸ ਤੋਂ ਬਾਅਦ ਮੌਕੇ ਤੇ ਮੌਜੂਦ ਲੋਕਾਂ ਦੇ ਵੱਲੋਂ ਬੱਚਿਆਂ ਨੂੰ ਬੱਸ 'ਚ ਉਤਾਰਿਆ ਗਿਆ ਤੇ ਘਰਦਿਆਂ ਨੂੰ ਸੂਚਿਤ ਕੀਤਾ ਗਿਆ, ਜਿਸ ਤੋਂ ਬਾਅਦ ਸਹੀ ਸਲਾਮਤ ਬਾਅਦ ਵਿੱਚ ਬੱਚਿਆਂ ਨੂੰ ਸਕੂਲ ਵੀ ਲਿਜਾਇਆ ਗਿਆ। ਤਾਂ ਬੱਸ ਦਾ ਸ਼ੀਸ਼ਾ ਟੁੱਟ ਗਿਆ ਕਿਉਂਕਿ ਇੱਕਦਮ ਪਿੱਛੋਂ ਟੱਕਰ ਵੱਜੀ ਤਾਂ ਬੱਚੇ ਡਰ ਗਏ। ਚੱਬੇਵਾਲ ਦਾ ਇਹ ਮਾਮਲਾ ਹੈ, ਬੱਚਿਆਂ ਦੇ ਨਾਲ ਭਰੀ ਹੋਈ ਸੀ ਬੱਸ ਜਿਸ ਸਮੇਂ ਇਹ ਹਾਦਸਾ ਵਾਪਰਿਆ। ਫਿਲਹਾਲ ਜਾਨੀ ਨੁਕਸਾਨ ਦਾ ਬਚਾਅ ਹੈ, ਇੱਕ ਬੱਚੇ ਦੇ ਜ਼ਖਮੀ ਹੋਣ ਦੀ ਖਬਰ ਹੈ ਤੇ ਬੱਚਿਆਂ ਨੂੰ ਸਹੀ ਸਲਾਮਤ ਵਾਪਸ ਸਕੂਲ ਵੀ ਭੇਜ ਦਿੱਤਾ ਗਿਆ।